ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ ਬੱਬੂ ਮਾਨ ਸਾਹਿਬ ਦੇ ਬਹੁਤ ਹੀ ਕੱਟੜ ਫੈਨ ਦੇ ਨਾਲ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। Varindersandhu ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਮਾਨ ਸਾਹਿਬ ਬਾਰੇ ਕਿੰਨਾ ਪਿਆਰ ਕਰਦੇ ਹੋ ਮਾਨ ਸਾਹਿਬ ਨੂੰ?
ਤੁਸੀਂ ਮਾਨ ਸਾਹਿਬ ਦੇ ਫੈਨ ਹੋ ਨਾ ਪੂਰੇ?
ਬਿਲਕੁਲ।
ਬਹੁਤ ਪਿਆਰ ਕਰਦੇ ਹਾਂ।
ਤੇ ਮਾਨ ਸਾਹਿਬ ਬਾਰੇ ਕੁਝ ਪਿਆਰੀਆਂ ਚਾਰ ਲਾਈਨਾਂ।
ਲਓ ਜੀ। ਹੋ ਸੌਣ ਦੀ ਝੜੀ ਦੇ ਵਿੱਚ ਤੈਨੂੰ ਮੈਂ ਬੁਲਾਇਆ ਸੀ, ਮੇਰੀ ਮਿਸ ਇੰਡੀਆ ਮੈਂ ਗਾ ਕੇ ਸੁਣਾਇਆ ਸੀ। ਹੱਦੋਂ ਵੱਧ ਦੇਖ ਕੇ ਪਿਆਸ ਸਾਡੇ ਪਿਆਰ ਦੀ, ਮੇਰੇ ਦਿਲ ਵਿੱਚ ਤੂੰ ਵੀ ਘਰ ਫੇਰ ਪਾਇਆ ਸੀ। ਹੋ ਪਹਿਰੇ ਲੱਗਦੇ ਚ ਰਿਸਕ ਮੈਂ ਲਿੱਤਾ ਸੀ, ਤੈਨੂੰ ਸੱਜਣਾ ਰੁਮਾਲ ਉਦੋਂ ਦਿੱਤਾ ਸੀ। ਯਾਦ ਹੋਣਾ ਤੁਹਾਡੇ ਪਿੱਛੇ ਮੈਂ ਮਕਾਨ ਦੇ। ਉਹ ਕਹਿੰਦੀ ਹੈੱਡਫੋਨ ਲਾ ਕੇ ਬੈਠੇ ਰਹਿੰਦੇ ਓ, ਮੈਂ ਕਿਹਾ ਸੁਣਦਾ ਆ ਗੀਤ ਬੱਬੂ ਮਾਨ ਦੇ।
ਕਿਆ ਬਾਤ ਆ।
ਹੈੱਡਫੋਨ ਲਾ ਕੇ ਬੈਠੇ ਰਹਿੰਦੇ ਓ, ਅਸੀਂ ਪੱਕੇ ਫੈਨ ਕੁੜੇ ਬੇਈਮਾਨ ਦੇ।
ਸਾਹਿਬ, ਇਹ ਤੁਸੀਂ ਲਿਖਿਆ ਗਾਣਾ?
ਇਹ ਆਪਣਾ ਲਿਖਿਆ ਜੀ, ਆਇਆ ਹੋਇਆ ਗਾਣਾ ਇਹ।
ਕਿਆ ਬਾਤ ਆ। ਕਿਹੜੇ ਚੈਨਲ ਕਿਹੜੇ ਤੇ ਆਇਆ, ਦੱਸੋ ਮਾੜੇ ਦਰਸ਼ਕਾਂ ਨੂੰ।
ਇਹ ਮੇਰੇ ਆਪਣੇ ਚੈਨਲ ਤੇ ਆਇਆ ਹੋਇਆ।
ਦੱਸੋ, ਚੈਨਲ ਦੱਸੋ ਨਾ।
Varindersandhu.
ਲੋ ਦੋਸਤੋ, ਤੁਹਾਨੂੰ ਗਾਣਾ ਮੈਨੂੰ ਤਾਂ ਬਹੁਤ ਘੈਂਟ ਲੱਗਿਆ, ਮੈਂ ਤਾਂ ਬਹੁਤ ਵਾਰ ਸੁਣਿਆ ਵਾ, ਅੱਜ ਤੁਹਾਡੇ ਰੂਬਰੂ ਕਰਨ ਜਾ ਰਹੇ ਆ। ਤੇ ਇਹ ਗਾਣਾ YouTube ਤੇ ਫੁੱਲ ਵੀਡੀਓ ਆਡੀਓ ਪਿਆ ਵਾ, ਸੁਣ ਕੇ ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।